ਲੈ ਮਿੱਤਰੋ, ਦੋ ਤੁਹਾਨੂੰ ਜਰਸੀ ਨਸਲ ਦੀਆਂ ਵਹਿੜਾਂ ਦਿਖਾਉਣ ਲੱਗਿਆ ਤੇ ਦੋਨੇ ਵਹਿੜਾਂ ਤੁਹਾਨੂੰ ਗੱਭਣ ਚੈੱਕ ਪਾਸ ਮਿਲਣਗੀਆਂ। ਤੇ ਬਾਕੀ ਜੋ ਜਾਣਕਾਰੀ ਉਹ ਮੈਂ ਵੀਰ ਤੋਂ ਸਾਂਝੀ ਕਰਾ ਦੂੰਗਾ। ਤੇ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਕਰਕੇ ਫੋਲੋ ਕਰ ਲਿਆ ਕਰੋ, ਤੇ ਤਾਂ ਕਿ ਜਿਹੜੀ ਵੀਡੀਓ ਪਾਈ ਆਪਾਂ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਹੀ ਰਹੇ। ਤੇ ਕਿਸੇ ਵੀਰ ਨੇ ਵੀ ਆਪਣਾ ਪਸ਼ੂ ਵੇਚਣ ਸੰਬੰਧੀ ਵੀਡੀਓ ਬਣਾਉਣੀ ਹੁੰਦੀ ਆ ਤਾਂ ਆਪਣਾ ਨੰਬਰ ਨੋਟ ਕਰ ਲਿਓ, 8360462501 ਆਪਣਾ ਸੰਪਰਕ ਨੰਬਰ ਹੈ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਮਾਲ ਖਰੀਦਣ ਵਾਸਤੇ ਬਾਈ ਦਾ ਨੰਬਰ ਧੁਰ ਤੋਂ ਸਕਰੀਨ ਤੇ ਚੱਲੂਗਾ। ਬਿਲਕੁਲ ਵਾਜਬ ਰੇਟ ਹੋਣਗੇ ਤੇ ਵੀਡੀਓ ਦੇ ਵਿੱਚ ਹੀ ਹੋਣਗੇ। ਤੇ ਬਾਕੀ ਬਾਈ ਨਾਲ ਆਪਾਂ ਗੱਲਬਾਤ ਕਰਦੇ ਹਾਂ ਵੀ ਕੀ ਡਿਟੇਲ ਆ। ਕੀ ਹਾਲ ਆ ਬਾਈ ਗੱਗੀ?
ਵਧੀਆ ਜੀ, ਵਧੀਆ।
ਤੇ ਆਪਣਾ ਐਡਰੈਸ ਬੋਲ ਦਈਏ।
ਆਪਣਾ ਨਾਂ ਗੱਗੀ ਹੈ ਜੀ, ਪਿੰਡ ਰਾਈ ਹੈ ਜੀ, ਰਾਮਪੁਰਾ ਫੂਲ, ਬਠਿੰਡਾ ਜ਼ਿਲ੍ਹਾ।
ਹਾਂਜੀ, ਠੀਕ ਆ ਜੀ। ਤਹਿਸੀਲ ਮਿੱਤਰੋ ਫੂਲ ਆ ਗਈ, ਰਾਮਪੁਰਾ ਫੂਲ ਕਹਿੰਦੇ ਨੇ, ਜ਼ਿਲ੍ਹਾ ਬਠਿੰਡਾ। ਤੇ ਤਪਾ, ਭਦੌੜ ਤੇ ਰਾਮਪੁਰਾ ਤਿੰਨ ਵੱਡੇ ਸ਼ਹਿਰ ਰਾਈਏ ਦੇ ਨੇੜੇ ਲਾਗੇ। ਤੇ ਆਪਣਾ ਸੰਪਰਕ ਨੰਬਰ ਬਾਈ?
ਆਪਣਾ 76967 ਜੀ, 63680 ਜੀ।
ਹਾਂਜੀ, ਠੀਕ ਆ। ਤੇ ਜਿਵੇਂ ਪਹਿਲੇ ਨੰਬਰ ਤੇ ਆਹ ਵੱਛੀ ਆ ਗਈ ਆਪਣੇ ਕੋਲ ਨਾ, ਕਿੰਨੇ ਟਾਈਮ ਦੀ ਗੱਭਣਾ, ਕੀ ਡਿਟੇਲ ਆ ਇਹਦੀ?
ਹਾਂਜੀ, ਇਹ 3 ਮਹੀਨਿਆਂ ਦੀ ਗੱਭਣ ਆ ਬਾਈ।
ਹੀਫਰ ਵੱਛੀ ਹੈਗੀ, ਔਸਰ ਵੱਛੀ ਕਹਿੰਦੇ ਨਾ, ਵੱਡੀ ਹੋ ਕੇ ਬਣੀ ਵਾ ਥੋੜੀ ਹੈ ਨਾ।
ਹਾਂਜੀ ਹਾਂ, ਥੋੜੀ ਲੇਟ ਰਹੀ ਵੀ ਹੈ, ਮੰਨ ਲਓ ਵੱਡੀ ਹੋ ਕੇ ਬਣੀ ਵੀ ਹੈ। ਹਾਂ, ਤਾਂ ਚੈੱਕ ਪਾਸ ਹੈ ਜੀ, ਅਗਲਾ ਕਰਾ ਕੇ ਲੈ ਜੀ।
3 ਮਹੀਨੇ ਗੱਭਣ ਚੈੱਕ ਪਾਸ ਹੈ। ਠੀਕ ਆ, ਠੀਕ ਆ। ਤੇ ਥਣ ਚਾਰੇ ਕੋਈ ਐਕਸਟਰਾ ਫੋਸਟਾਂ ਤਾਂ ਨਹੀਂ ਕੋਈ ਵੀ?
ਨਹੀਂ ਨਹੀਂ, ਓਕੇ ਹੈ ਜੀ, ਜਮਾ ਚੈੱਕ ਕਰਾ ਕੇ ਲਿਆਵੇ, ਚਾਰੇ ਥਣ ਹੋਣਗੇ ਜੀ।
ਠੀਕ ਹੈ, ਲੈ ਠੀਕ ਆ, ਠੀਕ ਆ। ਬਾਕੀ ਬਰੀਡ ਵਾਲੇ ਪੱਖ ਤੋਂ ਸੋਹਣੀ ਆ ਨਾ ਵੱਛੀ ਹੈ ਨਾ।
ਹਾਂਜੀ ਹਾਂ, ਪਲੀ ਵੀ ਹੈ, ਬਸ ਥੋੜੀ ਜਿਹੀ ਵੱਡੀ ਉਮਰ ਦੀ ਕਰਕੇ ਸਮਰੀ ਵੀ ਹੈਗੀ, ਹੋਰ ਕੋਈ ਉਹ ਨਹੀਂ।
ਲੈ ਬੋਦੀ ਬਾਦ ਮਿੱਤਰੋ ਕੰਨਾਂ ਦਾ ਸਾਈਜ਼ ਚੈੱਕ ਕਰ ਲਓ ਤੇ ਢੂਹੀ ਦੀ ਬਣਤਰ ਤੇ ਇੱਥੋਂ ਪਿੱਛੇ ਦੀ ਚੌੜਾਈ ਚੁੜੀ ਤੇ ਚੈੱਕ ਕਰ ਲਓ, ਵੱਛੀ ਚੰਗੀ ਆ ਸੁਨੱਖੀ। ਠੀਕ ਆ, ਥਣ ਚਾਰ ਆ, ਕੋਈ ਵੱਖਰੀ ਫੋਟ ਛਾਣ ਨਹੀਂ। ਬਾਕੀ ਜਿਵੇਂ ਆਪਾਂ ਕਹਿੰਦੇ ਵੀ ਲਿਓਟੀ ਪੱਟਦੀ ਆਉਂਦੀ ਹੈਗੀ, ਖੜਨੀ ਖੁੜਨੀ ਵੀ ਸੋਹਣੀ ਆ ਵੱਛੀ ਦੀ। ਲੱਗੀ ਕਢਾ ਦੇ ਗੇੜਾ ਵੱਛੀ ਦਾ ਬਾਈ। ਇਹ ਹੈਗੀ ਮਿੱਤਰ ਆਪਣੇ ਕੋਲ ਵੱਛੀ 1 ਨੰਬਰ ਤੇ ਦੂਜੀ ਵੱਛੀ ਵੀ ਗੱਭਣ ਚੈੱਕ ਪਾਸ ਆ। ਦੋਨੇ ਤੁਹਾਨੂੰ ਤੋਰ ਤਾਰ ਕੇ ਰੇਟਾਂ ਸਮੇਤ ਆਪਾਂ ਸਾਰੀ ਜਾਣਕਾਰੀ ਸਾਂਝੀ ਕਰ ਦਿਆਂਗੇ।
ਆ ਜਾ ਪੁੱਤ,
ਐਸਾ ਤੋਰ ਤਾਂ ਦੇਖ ਲਓ ਵੱਛੀ ਦੀ। ਬਾਕੀ ਵਜਨ ਚ ਚੰਗੀ ਆ ਨਾ ਅੱਗੇ।
ਪੂਰਾ ਵਜਨ ਹੈ ਜੀ, ਪੂਰਾ ਫੁੱਲ।
ਜਿੰਦ ਜਾਨ ਚ ਵੱਛੀ ਪਲੀ ਵੀ ਹੈਗੀ। ਬਸ ਥੋੜਾ ਇੰਨਾ ਕਿ ਕਈ ਵਾਰ ਕਿਸੇ ਭਰਾ ਦੀ ਕੋਈ ਸਾਹ ਵਾਲਾ ਇਦਾਂ ਹੋ ਜਾਂਦਾ ਜਾਂ ਕੋਈ ਕਰਮਾਂ ਦੀ ਗੱਲ ਹੁੰਦੀ ਆ ਵੀ ਥੋੜੀ ਵੱਡੀ ਹੋ ਕੇ ਬਣੀ ਵੀ ਹੈਗੀ। ਫਿਲਹਾਲ ਤੁਹਾਨੂੰ ਗੱਭਣ ਚੈੱਕ ਪਾਸ ਮਿਲੂਗੀ ਤੇ ਜਿਹੜਾ ਵੀ ਖਰੀਦੂਗਾ ਉਹ ਕੋਈ ਵੀ ਡਾਕਟਰ ਦਾ ਪਿੰਡ ਤੋਂ ਲਿਆ ਕੇ ਉਹ ਤਸੱਲੀ ਕਰ ਸਕਦਾ ਹੈ ਨਾ। ਤੇ ਗੱਗੀ ਫਿਰ ਬਈ ਇਹਦਾ ਇਹ ਬੈਡ ਪਹਿਲੇ ਨੰਬਰ ਤੇ ਆ ਗਈ ਆਪਣੇ ਕੋਲ ਨਾ, ਇਹਦਾ ਫਿਰ ਆਪਾਂ ਮੁੱਲ ਜਿਵੇਂ ਜਾਇਜ਼ ਜਾਂ ਕਿੰਨਾ ਕਰਨਾ?
ਹਾਂਜੀ, ਇਹ 42,000 ਦੇ ਦੇਂਗੇ ਜੀ ਬੈਡ ਮੁੱਲ ਇਹਦਾ।
42,000 ਰੁਪਇਆ ਵਿੱਚੋਂ ਮੌਕੇ ਤੇ
ਹਾਂਜੀ ਹਾਂ, ਮਾਨਤਾਨ ਹੋ ਜਾਊਗਾ ਜੀ, ਉਹ ਕੋਈ ਚੱਕਰ ਨਹੀਂ,
42 ਸਹੀ ਹੈ ਕਿ ਭੁਲੇਖਾ ਲੱਗਦਾ ਕੋਈ ਹੈ?
ਬਸ ਸਹੀ ਹੈ ਜੀ, ਓਕੇ ਹੈ। ਆਪਾਂ ਨੂੰ ਬਾਅਦ ਚ ਮਿਲੀ ਵੀ, ਅਗਲੇ ਨੂੰ ਬਾਅਦ ਚ ਦੇ ਦਾਂਗੇ।
ਅੱਛਾ, ਆਪਾਂ ਨੂੰ ਭਾਅ 'ਚ ਆਪਾਂ ਉਵੇਂ ਭਾਅ 'ਚ ਦਿੰਦੇ ਹਾਂ।
ਹਾਂ ਹਾਂ,
ਲੈ ਮਤਲਬ ਬਾਈ ਨੇ ਬਿਲਕੁਲ ਤੁਸੀਂ ਕਮੈਂਟਾਂ 'ਚ ਦੱਸ ਦਿਓ ਵੀ ਬਿਲਕੁਲ ਵਾਜਬ ਮੁੱਲ ਕੀਤਾ ਜਾਂ ਬਾਹਲਾ ਕੀਤਾ, ਕਿਉਂਕਿ ਠੀਕ ਆ ਆਮ ਨਹੀਂ ਹੀਫਰ ਵੱਛਿਆਂ ਦੇ ਨਾ ਖਾਲੀ ਉਹਨਾਂ ਦੇ ਵੀ 40 45 50 ਰੇਟ ਚੱਲੀ ਜਾਂਦਾ ਨਾ ਮਾਰਕੀਟ 'ਚ।
ਹਾਂਜੀ ਹਾਂ,
ਚਲੋ ਡਾਡਾ ਮਾਰਕੀਟ ਤੇ ਡਿਪੈਂਡ ਕਰਦਾ ਭਰਾਵਾਂ ਦਾ। ਤੇ 2 ਨੰਬਰ ਵੱਛੀ ਆ ਗਈ ਹੈਗੀ ਹੈ ਨਾ, ਇਹ ਕਿੰਨੇ ਟਾਈਮ ਦੀ ਗੱਭਣ ਹੈ?
ਹਾਂਜੀ, ਇਹ ਵੀ 3 ਮਹੀਨਿਆਂ ਦੀ ਹੈ ਜੀ।
ਇਹ ਵੀ 3 ਮਹੀਨੇ ਗੱਭਣ ਚੈੱਕ ਪਾਸ ਆ।
ਹਾਂਜੀ ਹਾਂਜੀ,
ਠੀਕ ਆ, ਠੀਕ ਆ। ਲੈ ਕਢਾ ਦੇ ਗੇੜਾ। ਇਹ ਵੱਛੀ ਦੀ ਮਿੱਤਰੋ ਹਾਈਟ ਥੋੜੀ ਛੋਟੀ ਹੈਗੀ ਤੇ ਜਿਹੜੀ ਪਹਿਲਾਂ ਵਾਲੀ ਵੱਛੀ ਆ ਉਹ ਪਲੀ ਵੀ ਜ਼ਿਆਦਾ ਹੈਗੀ ਤੇ ਹਾਈਟ ਵੀ ਜ਼ਿਆਦਾ। ਇਹਦੀ ਹਾਈਟ ਲੈਂਥ ਵੀ ਛੋਟੀ ਆ ਤੇ ਪਲੀ ਵੀ ਤਾਂ ਖੈਰ ਠੀਕ ਆ ਉਹਦੇ ਨਾਲ ਉਵੇਂ ਹੀ ਹੈ ਨਾ। ਤੇ ਮੈਂ ਹਾਈਟ ਲੈਂਥ ਛੋਟੀ ਆ, ਐ ਮਾਰ ਕੇ ਚੱਲ ਵੀ
ਇੰਨੀ ਜ਼ਿਆਦਾ ਲਿੱਸੀ ਨਹੀਂ ਜੀ, ਬਸ ਵਜਨ ਉਦੋਂ ਕੱਦ ਥੋੜਾ ਛੋਟਾ।
ਹਾਂ ਵੀ ਇੰਨਾ ਕੁ ਤੁਹਾਨੂੰ ਦੱਸ ਦਿੰਦਾ ਮਿੱਤਰੋ, ਜਿਹੜੀਆਂ ਛੋਟੀਆਂ ਜਰਸਾਂ ਹੁੰਦੀਆਂ ਇਹ ਉਹ ਜਰਸੀ ਆ ਗਈ ਨਾ। ਕੋਈ ਭਰਾ ਵੀਡੀਓ 'ਚ ਬਾਹਲੀ ਵੱਡੀ ਨਾ ਮੰਨ ਕੇ ਆ ਜੇ, ਇਹ ਵੱਛੀ ਛੋਟੀ ਆ, ਉਹ ਵੱਛੀ ਠੀਕ ਆ ਹਜੇ ਹਨਾ।
ਹਾਂਜੀ ਹਾਂ,
ਇਹ ਤਾਂ ਮੰਨ ਲਾ ਵੀ ਜਿਵੇਂ ਪੂਰੀ ਛੋਟਾਂ 'ਚ ਹੀ ਆ ਗਈ ਹਾਈਟ ਲੈਂਥ। ਕੱਖ ਥੋੜੇ ਖਾਊ ਨਾ ਅੱਗੇ ਇਹ।
ਹਾਂ, ਇਹ ਤਾਂ ਜਿਹੋ ਜਿਹਾ ਜਿਵੇਂ ਕਹਿੰਦੇ ਹੁੰਦੇ ਸਿਆਣੇ ਵੀ ਜਿਹੋ ਜਿਹਾ ਪਾਲਾਂਗੇ ਉਹੋ ਜਿਹਾ ਨਿਕਲਿਆ।
ਹਾਂ ਹਾਂ ਹਾਂ, ਠੀਕ ਹੈ ਠੀਕ ਹੈ। ਤੇ ਕੋਈ ਐ ਪਤਾ ਵੀ ਸੀਮਨ ਸੁਮਨ ਕਿਹੜਾ ਲੱਗਿਆ ਕੁਛ ਵੀ ਨਹੀਂ ਪਤਾ।
ਆਪਾਂ ਨੂੰ ਉਹਦਾ ਕੋਈ ਪਤਾ ਨਹੀਂ। ਹਾਂ, ਐਵੇਂ ਆਪਾਂ
ਆਪਾਂ ਤਾਂ ਇਹ ਪਤਾ ਵੀ ਗੱਭਣ ਹੈ ਤੇ ਜਰਸੀ
ਆਪਾਂ 3 ਮਹੀਨਿਆਂ ਦੀਆਂ ਗੱਭਣਾਂ ਚੈੱਕ ਕਰਾ ਕੇ ਦੇਣੀਆਂ ਜੀ ਬਸ ਆਪਾਂ।
ਇਹ ਵੀ ਤਿੰਨ ਦੀ ਹੈ?
ਹਾਂਜੀ, ਇਹ ਵੀ ਤਿੰਨ ਦੀ ਹੈ।
ਇਹ ਵੀ ਤਿੰਨ ਦੀ ਹੈ।
ਤਿੰਨ ਦੀ ਹੈ ਜੀ, ਤਿੰਨ ਤੋਂ ਉੱਤੇ ਹੋਣਗੀਆਂ ਜੀ, ਘੱਟ ਨਹੀਂ।
ਠੀਕ ਆ, ਤੇ ਇਹਦਾ ਮੁੱਲ ਫਿਰ ਕੀ ਕਰੇਗਾ?
ਇਹ ਤੇ 32,000 ਦੀ ਦੇ ਦੇਵਾਂਗੇ ਜੀ।
32,000 ਦੀ?
32,000 ਦੇ ਦੇ।
ਉਹਦਾ 42?
42 ਹੈ ਜੀ ਇਹਦਾ।
ਤੇ ਜੇ ਕਿਸੇ ਨੇ ਮੰਗ ਲਿਆ ਦੋਨੇ ਇਕੱਠੀਆਂ ਫੇਰ?
ਬਹੁਤ ਜਾਂ ਹੋਰ ਵੱਧ ਮਾਨਤਾਨ ਹਾਂਜੀ ਹਾਂ।
ਵੱਧ ਹੋ ਜਾਊਗਾ। ਠੀਕ ਹੈ ਠੀਕ ਹੈ। ਲੈ ਮਿੱਤਰੋ, ਪਿੰਡ ਰਾਈਆ, ਤਹਿਸੀਲ ਫੂਲ ਤੇ ਜ਼ਿਲ੍ਹਾ ਬਠਿੰਡਾ ਲੱਗਦਾਗਾ। ਤੇ ਸੰਪਰਕ ਨੰਬਰ ਕੀ ਇੱਕ ਵਾਰੀ ਫੇਰ ਬੋਲ ਦੀਂ ਬਾਈ।
76967 ਜੀ, 63680 ਜੀ।
ਠੀਕ ਆ ਬਾਈ, ਸੰਪਰਕ ਨੰਬਰ ਤਾਂ ਜਿਹੜੇ ਭਰਾ ਨੂੰ ਵਹਿੜਾਂ ਪਸੰਦ ਆਇਆ ਬਾਈ ਤੇ ਬਿਲਕੁਲ ਵਾਜਬ ਰੇਟਾਂ ਤੇ ਵੇਚਣਾ ਵੀਰ ਨੇ, ਤੇ ਕਰ ਲਿਓ ਸੰਪਰਕ।